ਲੋ ਔਰ 124 ਗ੍ਰਾਮ ਹਿਰੋਇਨ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਬਾਰਡਰ ਦੇ ਡਰੋਨ ਰਾਹੀਂ ਜਿੱਦਾਂ ਪਹਿਲਾਂ ਹੁੰਦੀਆਂ ਸਮਗਲਰਸ ਨਾਲ ਅਕ੍ਰੋਸ ਦੀ ਬਾਰਡਰ ਨਾਲ ਤੇ ਲਿੰਕ ਸੀ। ਇੱਕ ਬੜਾ ਜਿਹੜਾ ਮਰਡਰ ਅਕਿਊਜ਼ਡ ਹੈ ਜਿਹੜਾ ਕਿ ਪ੍ਰਕਲੇਮਡ ਡਿਫੈਂਡਰ ਹੈ। ਇੱਕ ਮਰਡਰ ਦੇ ਵਿੱਚ ਰਾਇਮਾਨਤ ਖਾਨ ਥਾਣੇ ਦੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ ਔਰ 2 ਕਿਲੋ ਔਰ 124 ਗ੍ਰਾਮ ਹਿਰੋਇਨ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਜਿਹੜਾ ਦੋਸ਼ੀ ਹੈ ਦਾ ਨਾਮ ਹੈਗਾ ਮਨਤੇਜ ਸਿੰਘ son of ਬਲਵਿੰਦਰ ਸਿੰਘ ਪਿੰਡ ਬੁਰਜ ਐਸਰਾਇਆ ਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦਾ 27 ਸਾਲ ਦੀ ਇਹਦੀ ਉਮਰ ਹੈ 14 12ਵੀਂ ਪਾਸ ਹੈ ਔਰ ਜੇ ਆਪਾਂ ਚਾਤੀ ਮਾਰੀਏ ਕਿ ਇਹਨਾਂ ਨੇ ਜਿਹੜਾ ਮਰਡਰ ਦੇ ਵਿੱਚ ਪੀਓ ਹੈ ਇੱਕ ਤਿੰਨ ਇੱਕ ਨੂੰ ਹੀ ਪੀਓ ਬਣਿਆ 24 ਨੂੰ ਉਹਦੇ ਵਿੱਚ ਇੱਕ ਪ੍ਰਿੰਸੀਪਲ ਸਿੰਘ ਨਾਮ ਦਾ ਬੰਦਾ ਸੀਗਾ ਜਿੰਨਾ ਐਲੀਅਸ ਪ੍ਰਿੰਸ ਉਹਦੀ ਡੈਥ ਹੋਈ ਸੀਗੀ ਉਹਨਾਂ ਨਾਲੇ ਰਾਤ ਨੂੰ ਲੜੇ ਸੀ ਇਹਨਾਂ ਨੇ ਜੋ ਅਲੀਗੇਸ਼ਨ ਹੈ ਵੀ ਇੱਕ ਦਿਨ ਰਾਤ ਨੂੰ ਲੜ ਕੇ ਉਹਦੇ ਨੌਂ ਵਗੈਰਾ ਜਿਹੜੇ ਪਲਾਸਨਾ ਖਿੱਚਦੇ ਇਤੇ ਸੀਗੇ ਉਸ ਤੋਂ ਬਾਅਦ ਉਹਦੀ ਬੋਡੀ ਜਿਹੜੀ ਹੈ ਉਹ ਗਾਰਡਨ ਨਾਲ ਟੰਗ ਕੇ ਪਿੱਛੇ ਹੱਥ ਬੰਨੀ ਹੋਈ ਮਿਲੀ ਸੀਗੀ ਸੋ ਉਹਦੇ ਚ ਜਿਹੜਾ ਮਨਤੇਜ ਸਿੰਘ ਵੀ ਇੱਕ ਮੁਲਜ਼ਮ ਹੈ ਕਿ ਉਹ ਉਹਦੋਂ ਦਾ ਫਰਾਰੀ ਸੀਗਾ ਔਰ ਪ੍ਰੋਕਲੇਮਡ ਅਫੈਂਡਰ ਵੀ ਪਿਛਲੀ ਜਨਵਰੀ 2024 ਤੋਂ ਬਣਿਆ ਹੋਇਆ 3 ਜਨਵਰੀ ਤੋਂ ਤੋ ਉਸ ਤੋਂ ਬਾਅਦ ਇਹ ਜਿਹੜਾ ਨਾਰਕੋਟਿਕ ਦੇ ਕੰਮ ਦੇ ਵਿੱਚ ਵੀ ਸ਼ਾਮਲ ਰਿਹਾ ਉਹ ਤਕਰੀਬਨ ਜੇ ਆਪਾਂ ਸਮਝੀਏ 2 ਸਾਲ ਤੋਂ ਜਦੋਂ ਦਾ ਭੱਜਿਆ ਹੋਇਆ ਹੈ ਤੇ ਇਹੀ ਕੰਮ ਕਰ ਰਿਹਾ ਹੈ ਕਿ ਉਹ ਸਾਡੇ ਜਿਹੜੀ ਟੀਮ ਹੈ ਹਰਪ੍ਰੀਤ ਸਿੰਘ ਜੀ ਆਪਣੇ ਮਡੇਰ ਸਾਹਿਬ ਡੀਸੀਪੀ ਇਨਵੈਸਟੀਗੇਸ਼ਨ ਨਵਜੋਤ ਜੀ ਆਪਣੇ ਹਰਮਿੰਦਰ ਸਾਡੇ ਏਸੀਪੀ ਸਾਹਿਬ ਔਰ ਅਮੋਲਕ ਦੀਪ ਸਾਡੇ ਇੰਸਪੈਕਟਰ ਸੀਆਈਏ 1 ਤੇ ਸਾਰੀ ਇਹਨਾਂ ਦੀ ਟੀਮ ਹੈ ਇਹਨਾਂ ਨੇ ਬੜੀ ਅੱਛੀ ਕਾਮਯਾਬੀ ਮੈਨੂੰ ਸਮਝਦਾ ਬਿਕੋਜ਼ ਇਹਨਾਂ ਦੋ ਪਰਪਸ ਸੋਲਵ ਹੋਏ ਐ ਇੱਕ ਮਰਡਰ ਦਾ ਐਡਾ ਵੱਡਾ ਪ੍ਰੋਕਲੇਮਡ ਡਿਫੈਂਡਰ ਐ ਔਰ ਜਿਹੜਾ ਪਤਾ ਨਹੀਂ ਕਿਸ ਤਰ੍ਹਾਂ ਦੇ ਹੋਰ ਕ੍ਰਾਈਮ ਵੀ ਦੋ ਸਾਲ ਚ ਕੀ ਕਰਦਾ ਰਿਹਾ ਉਹ ਵੀ ਸਾਰੀ ਅਸੀਂ ਦੇਖਾਂਗੇ ਜੋ ਮੁਢਲੀ ਪੁੱਛਗਿੱਛ ਪਤਾ ਲੱਗੀ ਐ ਗੱਲ ਉਹ ਇਹ ਐ ਕਿ ਕ੍ਰਾਸ ਬਾਰਡਰ ਦੇ ਡਰੋਨ ਨਹੀਂ ਜਿੱਦਾਂ ਪਹਿਲਾਂ ਹੁੰਦੀਆਂ ਸਮਗਲਰਸ ਨਾਲ ਕ੍ਰਾਸ ਦੀ ਬਾਰਡਰ ਨਾਲ ਤੇ ਲਿੰਕ ਸੀ ਔਰ ਉਹਦੇ ਨਾਲ ਇਹ ਨਾਰਕੋਟਿਕ ਜਿਹੜੇ ਕਨਸਾਈਨਮੈਂਟਸ ਪੁਸ਼ ਕਰਦਾ ਐ ਉਹ ਜਿਹੜਾ ਸਾਰਾ ਇਹਦਾ ਲੇਖਾ ਜੋਖਾ ਹੈ 2 ਸਾਲ ਦਾ ਉਹ ਸਾਰਾ ਅਸੀਂ ਤਫਤੀਸ਼ ਚ ਲੈ ਕੇ ਆ ਰਹੇ ਆ ਤੇ ਮੈਨੂੰ ਉਮੀਦ ਹੈ ਕਿ ਹੋਰ ਵੀ ਗੱਲਾਂ ਸਾਹਮਣੇ ਆਉਣਗੀਆਂ ਜਿਵੇਂ ਜਦੋਂ ਕਿ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ ਕਤਲ ਇਹਦੇ ਬਦੋਂ ਨੌ ਕਿਉਂ ਉਤਾਰੇ ਗਏ ਤੇ ਕਤਲ ਕਿਉਂ ਕੀਤਾ ਗਿਆ ਇਹ ਉਹ ਅੱਜ ਪੁੱਛ ਰਹੇ ਆਂ ਜੀ ਉਹ ਤਾਂ ਬੇਸਿਕਲੀ ਉੱਥੇ ਤਰਨਤਨ ਪੁਲਿਸ ਨੇ ਦੋ ਨਾਲ ਦੇ ਬੰਦੇ ਫੜਲੇ ਸੀਗੇ ਉਹ ਵੀ ਸਾਰੇ ਅਸੀਂ ਕੈਰੇਬੋਰੇਟ ਕਰਨੀ ਆ ਅਸੀਂ ਤਾਂ ਤੁਹਾਨੂੰ ਤਾਂ ਇਹ ਦੱਸਿਏ ਵੀ ਬੰਦੇ ਦਾ ਇਹੋ ਜਿਹਾ ਪਿਛੋਕੜ ਸੀਗਾ ਸਾਡੇ ਕੋਲ ਤਾਂ ਬੇਸਿਕਲੀ ਨਾਰਕੋਟਿਕ ਦੇ ਉਸ ਈ ਬੰਦਾ ਕਾਬੂ ਆਇਆ ਉਹਦੇ ਤੇ ਆਪਾਂ ਪ੍ਰੋਗਰੈਸ ਕਰ ਰਹੇ ਹਾਂ ਲਾਰ ਕਾਡਿੰਗ ਤੁਹਾਡਾ ਪ੍ਰੋਜੈਕਟ ਇਹਨੂੰ ਵਧਣ ਦੇ ਲਈ ਚੱਲ ਰਿਹਾ ਸੀਗਾ ਤੇ ਉਸ ਦੇ ਵਿੱਚ ਜਿੰਨੇ ਕੋਈ ਹੋਰ ਕੋਈ ਵੀ ਨਹੀਂ ਕਬੂਲ ਕੀਤਾ ਸਾਰੇ ਜੇ ਨਾ ਇਹ ਹੈਗਾ ਮੈਂ ਤਾਂ ਦੱਸ ਰਿਹਾ ਤੁਹਾਨੂੰ ਗਗਨ ਜੀ ਮੈਂ ਕਹੇ ਇਹ ਇਹਦੇ ਹੋਰ ਵੀ ਆਪਾਂ ਦੋ ਸਾਲ ਦਾ ਪੂਰਾ ਲੇਖਾ ਜੋਖਾ ਇਹ ਤੋਂ ਲੈਣਾ ਹੀ ਪਾਏਗਾ ਔਰ ਲਵਾਂਗੇ ਆਪਾਂ ਕਿ ਇਹ ਆਫਟਰ ਆਲ ਬੰਦਾ ਪ੍ਰੋਕਲੇਮਡ ਡਿਫੈਂਡਰ ਬਣਿਆ ਕਿੰਨੀ ਪੁਲਿਸ ਮਗਰ ਲੱਗੀ ਰਹੀ ਕਿੱਥੇ ਕਿੱਥੇ ਰਿਹਾ ਕਿਹੜੇ ਕਿਹੜੇ ਬੰਦਿਆਂ ਨਾਲ ਲਿੰਕ ਰਿਹਾ ਕਿੰਨੇ ਇਹਨੂੰ ਪਨਾਹ ਦਿੱਤੀ ਉਹ ਸਾਰਾ ਇਨਵੈਸਟੀਗੇਸ਼ਨ ਸਾਡੇ ਵਾਲੀ ਚ ਵੀ ਤੇ ਤਰਨ ਤਰਨ ਵਾਲੀ ਦੇ ਵਿੱਚ ਵੀ ਉਹ दैट ਇਨਵੈਸਟੀਗੇਸ਼ਨ ਦਾ ਇੰਪੋਰਟੈਂਟ ਵਿਸ਼ਾ ਰਹੇਗਾ ਕਰਾਸ ਬਾਰਡਰ ਦਾ ਲਿੰਕ ਹੈ ਦੇ ਕਿਸ ਤਰ੍ਹਾਂ ਸੀ ਹਾਂ ਉਹ ਪਾਕਿਸਤਾਨ ਸਮਗਲਰਸ ਨਾਲ ਹੈਗਾ ਜੀ ਲਿੰਕ ਪਤਾ ਲੱਗਿਆ ਉਸ ਤੇ ਅਸੀਂ ਵਰਕ ਕਰ ਰਹੇ ਹਾਂ ਜੀ ਸਰਗ ਆਪਣਰ ਕਾ ਵੀ ਸਰ ਇਹ ਵੀ ਹਾਂ ਨਹੀਂ ਇਹ ਦੂਸਰੇ ਨੇ ਜੀ ਇਹ ਇਸ ਤੋਂ ਇਲਾਵਾ CIA ਵਨ ਦੀ ਟੀਮ ਨੇ ਹੀ ਸਾਡੇ ਸਾਰੇ ਆਫੀਸਰਸ ਦੀ ਸੁਪਰਵੀਜ਼ਨ ਦੇ ਵਿੱਚ ਇਹ ਤਿੰਨ ਲੋਕਲ ਕ੍ਰਿਮੀਨਲਸ ਨੇ ਇੱਕ ਪਿਊਸ਼ ਹੈ ਸਨ ਆਫ ਭੋਲਾ ਹੈਗਾ 20 ਸਾਲ ਦਾ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ ਕਮਲ 엘ੀਅਸ ਕਾਲੂ ਇਹ ਇੰਦਰਾ ਕਲੋਨੀ ਚਭਾਲ ਰੋਡ ਦਾ 21 ਸਾਲ ਦਾ 10ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਵੀ 25 ਆਰਮਜ਼ੈਕਟ ਦਾ ਇਲੀਗਲ ਅਸਲੇ ਦਾ ਪਰਚਾ ਦਰਜ ਹੈ ਉਹਦੇ ਚ ਗੇਟ ਕੀਮਾ ਥਾਣੇ ਦੇ ਵਿੱਚ 24 9 2024 ਦਾ ਔਰ ਇੱਕ ਸਵੈਮ 엘ੀਅਸ ਪੋਲੂ ਹੈਗਾ ਖਜ਼ਾਨਾ ਗੇਟ ਦਾ ਇਹ 19 ਸਾਲ ਦਾ 12ਵੀਂ ਪਾਸ ਹੈ ਇਹਨਾਂ ਤੋਂ ਤਿੰਨ ਪਿਸਟਲ ਮਿਲੇ ਨੇ ਜਿਹੜੇ 2.32 ਬੋਰ ਦੇ 32 ਬੋਰ ਜਿਹਨੂੰ ਆਪਾਂ ਕਹਿੰਨੇ ਆ ਤੇ ਦੋ ਲਾਈਫ ਕੈਟਰੀਜਿਸ ਨੇ 1.30 ਬੋਰ ਦਾ 30 ਬੋਰ ਦਾ ਪਿਸਟਲ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ ਤੇ ਇਹਨਾਂ ਨੂੰ ਮਾਤਾ ਪਦਰੀ ਕਾਲਾ ਮੰਦਰ ਜਿਹੜਾ ਹੈ ਪੀਐਸ 게ਟ ਕੀਮਾ ਉੱਥੇ ਨੇੜੇ ਫੜਿਆ ਗਿਆ ਇਹਨਾਂ ਦੀ ਜਿਹੜੇ ਨੈਟਵਰਕ ਦੇ ਵਿੱਚ ਅਸੀਂ ਕੁਝ ਹੋਰ ਕ੍ਰਿਮੀਨਲਸ ਦੇ ਉੱਤੇ ਵੀ ਵਰਕ ਕਰ ਰਹੇ ਹਾਂ ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ ਰਿਕਵਰੀ ਵੀ ਹੋਣ ਦੀ ਉਮੀਦ ਹੈ ਸਾਨੂੰ ਮੈਂ ਆਰਮ ਸੀ ਸਾਨੂੰ ਕੋਈ ਵਾਰ ਨਾ ਫਿਰ ਇਹਨਾਂ ਕਾਰਜੀਆਂ ਨੇ ਲੈਫਟ ਦੇ ਨਾਲ ਉਹ ਉਹ ਚੈੱਕ ਕਰ ਰਹੇ ਜੀ ਹੁਣ ਸਾਰਾ ਕਿਉਂਕਿ ਇਹਨਾਂ ਦੇ ਵਿੱਚ ਇੱਕ ਦੋ ਬੰਦੇ ਰਹਿੰਦੇ ਆ ਇੰਪੋਰਟੈਂਟ ਫੰਡ ਨਾਲੇ ਉਸ ਤੇ ਸਾਡੀ ਟੀਮ ਵਰਕ ਕਰ ਰਹੀ ਆ ਉਤੋਂ ਸਾਰਾ ਆਪਾਂ ਨੂੰ ਕਲੀਅਰ ਹੋਏਗਾ ਸੋਰਸ ਆਫ ਵੈਪਨ ਐਂਡ ਮੋਟਿਵ ਆਫ ਵੈਪਨ ਸਾਰੀ ਉਹ ਗੱਲ ਵੀ ਕਿੱਥੇ ਵਰਤਿਆ ਜਾਣਾ ਸੀ ਉਹ ਸਾਰੀ ਗੱਲ ਕਲੀਅਰ ਹੋਏਗਾ ਸਰ ਖਾਕ ਦੂਸਰੀ ਫੜੀ ਨਹੀਂ ਹੈ ਹਾਂਜੀ ਹਾਂਜੀ ਡਿਮਾਂਡ ਸਰ ਲਿਆ ਜੀ ਕਿਹੜਾ ਲੈਣਾ ਡਿਮਾਂਡ ਇਹਦਾ ਜਿਹੜਾ ਨਾਰਕੋਟਿਕ ਵਾਲੇ ਦਾ ਤਾਂ ਲੈਣਾ ਹੈ ਜੀ ਤੇ ਦੂਜਿਆਂ ਦਾ ਰਮਾਲ ਲਿਆ ਹੋਇਆ ਜੀ ਸਿੱਪ ਸਰ ਇਹ ਨੰਬਰ ਦਰਕਾਰੀ ਮੰਤਰ ਦੇ ਕੋਲ ਲੁਕੇ ਹੋਏ ਸੀ ਉਹਦਾ ਇਨਫਰਮੇਸ਼ਨ ਬੇਸਡ ਹੈ ਯਾਰ ਉਹ ਤਾਂ ਫੜੇ ਗਏ ਆ ਸਰ ਇਹ 12ਵਾਂ ਇੰਡੀਆ ਤੋਂ ਮਧ ਪ੍ਰਦੇਸ਼ ਵਾਲੇ ਆ ਜਾਂ 12ਵਾਂ ਨਹੀਂ ਇੰਡੀਅਨ ਨੇ ਇੰਡੀਅਨ ਨੇ ਬਾਹਰ ਨਹੀਂ ਹੈਗੇ ਸਫਿਸਟੀਕੇਟਡ ਉਹ ਨਹੀਂ ਹੈਗੇ ਜਿਹੜੇ ਆਪਾਂ ਫੋਰਨ ਮੇਡ ਬਟ ਅੱਛੇ ਵੈਪਨ ਨੇ ਨੇ ਕੁਆਲਿਟੀ ਇਜ਼ ਗੁੱਡ ਲੱਗਦਾ ਜਿਵੇਂ ਜਮੀਨਾ ਤੇ ਨਹੀਂ ਕਿਤੇ ਪਾਕਿਸਤਾਨ ਦਾ ਨਜ਼ਰ ਦੋਦੀ ਆ ਸਰਹਮੰਤ ਖਾਨ ਕਾਫੀ ਨੇੜੇ ਪੈਂਦਾ ਜੀ ਬਾਰਡਰ ਤੇ ਜੇ ਆਪਾਂ ਜੀਓਗ੍ਰਾਫਿਕਲੀ ਦੇਖੀਏ ਤਾਂ ਡੈਫੀਨਿਟਲੀ ਜਿਹੜੇ ਤੁਸੀਂ ਪਿਸਟਲ ਕਹਿ ਰਹੇ ਸੀ ਇਹ ਸਫਿਸਟੀਕੇਟਡ ਨੇ ਮੁਠੇ ਵਗੈਰਾ ਦੇਖੋ ਇਹਨਾਂ ਦੇ ਬੜਾ ਹੈ ਅਚੀ ਕੁਆਲਿਟੀ ਦਾ ਹੈਗਾ ਇਹਨਾਂ ਦੇ ਸਰਵਰ ਹੋਰ ਵੀ ਲਿੰਕ ਇਹਨਾਂ ਦੇ ਉਹ ਆਪਾਂ ਕਰ ਰਹੇ ਆਂ ਜੀ ਉਹ ਤਾਂ ਫਿਰ ਸਾਰੀ ਗੱਲ ਦੱਸ ਦਿੰਦੇ ਫਿਰ ਬੰਦੇ ਅਲਰਟ ਹੋ ਜਾਂਦੇ ਜੀ ਤਾਂ ਹੀ ਅਸੀਂ ਥੋੜੇ ਦਿਨ ਲੇਟ ਵੀ ਦੱਸਿਆ ਇਹ ਉਹਦਾ ਕਾਰਨ ਇਹ ਸੀ ਕਿ ਆਪਰੇਸ਼ਨ ਥੋੜਾ ਫਿਰ ਹੈਂਪਰ ਨਾ